ਅਮਰਸਾਤ ਦੇ ਵਿੱਚ ਸਾਰੇ মিডিਆ ਦੇ ਸਾਥੀ ਜਿਹੜੇ ਪਹੁੰਚੇ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿਉਂਕਿ ਤੁਸੀਂ ਇੱਕ মিডিਆ ਨੂੰ ਫੋਰਥ ਪਿਲਰ ਆਫ ਡੈਮੋਕ੍ਰੇਸੀ ਕਿਹਾ ਜਾਂਦਾ ਹੈ ਸਰਕਾਰ ਦੀ ਗੱਲ ਲੋਕਾਂ ਤੱਕ ਰੱਖਣੀ ਤੇ ਲੋਕਾਂ ਦੀਆਂ ਗੱਲਾਂ ਨੂੰ ਸਰਕਾਰ ਤੱਕ ਪਹੁੰਚਾਉਣ ਦੇ ਵਿੱਚ মিডিਆ ਜਿਹੜਾ ਹੈ ਉਹ ਮੇਜਰ ਯੋਗਦਾਨ ਜਿਹੜਾ ਪਾਉਂਦਾ ਹੈ ਤੁਸੀਂ ਆਪਣਾ ਰੋਲ ਨਿਭਾ ਰਹੇ ਹੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੱਜ ਮੈਂ ਖਾਸ ਤੌਰ ਤੇ ਤੁਹਾਡੇ ਸਾਹਮਣੇ ਇਸ ਕਰਕੇ ਆਇਆ ਹਾਂ ਕਿਉਂਕਿ ਕੱਲ ਅਸੀਂ ਪੰਜਾਬ ਦੇ ਵਿੱਚ ਬਿਜਲੀ ਦੇ ਜਿਹੜੇ ਟੈਰਫ ਰੇਟ ਨੇ ਉਹ ਕਾਫੀ ਘਟਾਏ ਨੇ ਔਰ ਮੈਂ ਚਾਹੁੰਦਾ ਸੀਗਾ ਕਿ ਤੁਹਾਡੇ ਸਾਰਿਆਂ ਦੇ ਨਾਲ ਇਹ ਗੱਲਬਾਤ ਸਾਂਝੀ ਕੀਤੀ ਜਾਵੇ 2022 ਤੋਂ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਆ ਉਦੋਂ ਤੋਂ ਹੀ ਅਸੀਂ ਪੰਜਾਬ ਨੂੰ ਹਰ ਪੱਖੋਂ ਜਿਹੜਾ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਆਂ ਹਰ ਖੇਤਰ ਦੇ ਵਿੱਚ ਜਿਹੜੀ ਆ ਸੁਧਾਰ ਦੇ ਵਿੱਚ ਲੱਗੇ ਹੋਏ ਆਂ ਐਂਡ ਮੇਰੇ जिम्मे ਦੋ ਵਿਭਾਗ ਪੀ ਡਬਲ ਯੂ ਡੀ ਤੇ ਆ ਜਿਹੜੇ ਬਿਜਲੀ ਬੋਰਡ ਆ ਇਹ ਮੈਨੂੰ ਹਾਈ ਕਮਾਂਡ ਨੇ ਸਰਦਾਰ ਭਗਵਨ ਸਿੰਘ ਮਾਨ ਸਾਹਿਬ ਉਹਨਾਂ ਨੇ ਮੈਨੂੰ ਇਹਦੀ ਜ਼ਿੰਮੇਵਾਰੀ ਸੌਂਪੀ ਹੋਈ ਆ ਸੋ ਮੇਰਾ ਸਰਜ ਬੰਦਾ ਆ ਕਿ ਮੈਂ ਵਿਭਾਗ ਬਾਰੇ ਜਿਹੜਾ ਉਹਦੇ ਵਿੱਚ ਹੋਰ ਇੰਪਰੂਵਮੈਂਟ ਵੀ ਲਿਆਵਾ ਔਰ ਲੋਕਾਂ ਨੂੰ ਹੋਰ ਆਸੂਲ ਤਮਿਲ ਨਾਲ ਖਾਸ ਤੌਰ ਤੇ ਬਿਜਲੀ ਦੇ ਜਿਹੜੇ ਖਪਤਕਾਰ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ ਔਰ ਉਹਨਾਂ ਦੇ ਉੱਤੇ ਜਿਹੜਾ ਬਿੱਲ ਦਾ ਬਿੱਲ ਜਿਹੜਾ ਲਿਆ ਜਾਂਦਾ ਉਹਦੇ ਵਿੱਚ ਵੀ ਰਿਡਕਸ਼ਨ ਹੋਵੇ ਰੇਟ ਮਿਲੇ ਘੱਟ ਹੋਣ ਸੋ ਅਸੀਂ ਪਿਛਲੇ ਸਾਲਾਂ ਦੇ ਵਿੱਚ ਕਾਫੀ ਮੇਜਰ ਫੈਸਲੇ ਜਿਹੜੇ ਨੇ ਉਹ ਬਿਜਲੀ ਵਿਭਾਗ ਵਾਸਤੇ ਲਏ ਨੇ ਜਿਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਝਾਰਖੰਡ ਦੇ ਵਿੱਚ ਸਾਡੀ ਪਸ਼ਵਾੜਾ ਕੋਲ ਮਾਈਨ ਸੀਗੀ ਜਿਹੜੀ 2015 ਤੋਂ ਬੰਦ ਪਈ ਸੀਗੀ ਉਹਨੂੰ ਅਸੀਂ 2022 ਦੇ ਵਿੱਚ ਜਦੋਂ ਮਾਨ ਸਾਹਿਬ ਦੀ ਸਰਕਾਰ ਬਣੀ ਉਤੋਂ ਆਉਂਦਿਆਂ ਹੀ ਅਸੀਂ ਉਹਨੂੰ ਜਿਹੜਾ ਆਪਰੇਟਿਵ ਕੀਤਾ ਇਸ ਤੋਂ ਇਲਾਵਾ ਸਾਡਾ ਇੱਕ ਪ੍ਰਾਈਵੇਟ ਥਰਮਲ ਪਲਾਂਟ ਸੀਗਾ ਜੀਵੀਕੇ ਬੋਇੰਦਵਾਲ ਸਾਹਿਬ 540 ਮੈਗਾਵਾਟ ਦਾ ਸਾਡਾ ਥਰਮਲ ਪਲਾਂਟ ਸੀਗਾ ਉਹਨੂੰ ਅਸੀਂ ਖਰੀਦਿਆ 1080 ਕਰੋੜ ਦੇ ਵਿੱਚ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਜੋਦਾ ਨਾਮ ਇਹ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਮੋਹਾਲ ਸਾਹਬ ਰੱਖਿਆ ਔਰ ਉਹਦੇ ਤੋਂ ਸਾਨੂੰ ਕਾਫੀ ਜਿਹੜੇ ਪਹਿਲਾਂ ਸਾਡੇ ਤਿੰਨ ਪ੍ਰਾਈਵੇਟ ਥਰਮਲ ਪਲਾਂਟ ਸੀਗੇ ਜਿਹਦੇ ਚ ਪ੍ਰਾਈਵੇਟ ਥਰਮਲ ਪਲਾਂਟਾਂ ਦੀ ਗਿਣਤੀ 2 ਰਹਿ ਗਈ ਤੇ ਤਿੰਨ ਸਾਡੇ ਕੋਲ ਸਰਕਾਰੀ ਥਰਮਲ ਪਲਾਂਟ ਜਿਹੜੇ ਸੀਗੇ ਉਹ ਹੋ ਗਏ ਪਛਵਾੜਾ ਕੋਲ ਮਾਈਨ ਤੋਂ ਸਾਨੂੰ ਕੋਲਾ ਜਿਹੜਾ ਸੀਗਾ ਉਹ ਸਿੱਧਾ ਸਾਡੇ ਸਰਕਾਰੀ ਥਰਮਲ ਪਲਾਂਟਾਂ ਵਾਸਤੇ ਮਿਲਣਾ ਸ਼ੁਰੂ ਹੋਇਆ ਔਰ 3 ਸਾਲ ਤੋਂ ਅਸੀਂ ਜਿਹੜੇ ਆ ਉਹ ਪੰਜਾਬ ਦੇ ਖਪਤਕਾਰਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਵਾਅਦਾ ਗਰੰਟੀ ਦੇ ਰੂਪ ਦੇ ਵਿੱਚ ਕੀਤਾ ਸੀਗਾ ਕਿ ਅਸੀਂ 300 ਯੂਨਿਟ ਪ੍ਰਤੀ ਮਹੀਨਾ ਤੇ 2 ਮਹੀਨਿਆਂ ਦਾ 600 ਯੂਨਿਟ ਜਿਹੜਾ ਡੋਮੈਸਟਿਕ ਕੰਜ਼ਿਊਮਰ ਜਿਹੜੇ ਨੇ ਸਾਡੇ ਉਹਨਾਂ ਨੂੰ ਦਵਾਂਗੇ ਸੋ ਅਸੀਂ ਆਪਣੀ ਉਹ ਗਰੰਟੀ ਜੁਲਾਈ 2022 ਤੋਂ ਹੀ ਪੂਰੀ ਕਰ ਦਿੱਤੀ ਸੀਗੀ ਅੱਜ ਤੱਕ ਸਾਡੀ ਉਹ ਗਰੰਟੀ ਜਿਹੜੀ ਆ 600 ਯੂਨਿਟ ਵਾਲੀ ਉਹ ਬਿਲਕੁਲ ਸਕਸੈਸਫੁਲ ਚੱਲ ਰਹੀ ਆ ਔਰ ਪੰਜਾਬ ਦੇ 90% ਲੋਕਾਂ ਦੇ ਬਿਜਲੀ ਦੇ ਬਿੱਲ ਜਿਹੜੇ ਨੂੰ ਪੰਜਾਬ ਦੇ ਵਿੱਚ ਜ਼ੀਰੋ ਆਏ ਨੇ ਸੋ ਕੱਲ ਜਿਹੜੀ ਰਿਪੋਰਟ ਆਈ ਆ ਸਾਡੇ ਕੋਲ ਉਹਦੇ ਵਿੱਚ ਇਹ ਆ ਕਿ ਅਸੀਂ ਬਿਜਲੀ ਵਿਭਾਗ ਦੇ ਵਿੱਚ ਸਾਡੀ ਪ੍ਰੋਜੈਕਟਡ ਜਿਹੜੀ ਆ ਉਹ ਸਰਪਲਸ ਦੇ ਵਿੱਚ ਅਸੀਂ ਜਾ ਰਹੇ ਹਾਂ ਜੀ 311.5 ਕਰੋੜ ਰੁਪਏ ਦਾ ਸਰਪਲਸ ਬਜਟ ਜਿਹੜਾ ਆ ਉਹ ਬਿਜਲੀ 311.5 ਕਰੋੜ ਸੋ ਇਹਦੇ ਵਿੱਚ ਅਸੀਂ ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਕ ਕਾਰਪੋਰੇਸ਼ਨ ਆ ਬਿਜਲੀ ਵਿਭਾਗ ਪਬਲਿਕ ਕਾਰਪੋਰੇਸ਼ਨ ਆ ਇਹਦੇ ਵਿੱਚ ਜੇ ਘਾਟਾ ਪੈਂਦਾ ਤੇ ਉਹਦਾ ਬੋਝ ਜਿਹੜਾ ਆ ਉਹ ਸਿੱਧਾ ਖਪਤਕਾਰਾਂ ਤੇ ਪੈਂਦਾ ਔਰ ਜੇ ਸਰਪਲਸ ਦੇ ਵਿੱਚ ਜਾਂਦੀ ਆ ਵਾਧੂ ਦਾ ਬਜਟ ਵਾਧੂ ਫਾਇਦਾ ਹੁੰਦਾ ਆ ਤੇ ਉਹ ਜਿੰਨਾ ਫਾਇਦਾ ਆ ਉਹ ਅਸੀਂ ਆਪਣੇ ਕੰਜ਼ਿਊਮਰ ਦੇ ਵਾਸਤੇ ਉਹਨਾਂ ਨੂੰ ਬਿਜਲੀ ਦੇ ਟੈਰਫ ਰੇਟ ਘਟਾ ਕੇ ਤੇ ਉਹਨਾਂ ਤੋਂ ਬਿਜਲੀ ਦਾ ਬਿੱਲ ਜਿਹੜਾ ਆ ਉਹ ਲੈਨੇ ਆ ਸੋ ਸਾਡੇ ਕੋਲ ਜਿਹੜਾ ਅਸੀਂ 2025-26 ਵਾਸਤੇ ਟੈਰਫ ਰੇਟ ਜਿਹੜੇ ਆਏ ਨੇ ਜਿਹੜੇ 1/4 1 April ਅ ਪਰਸੋਂ ਤੋਂ ਜਿਹੜੇ ਸਾਡੇ ਸ਼ੁਰੂ ਹੋ ਜਾਣੇ ਨੇ ਅ ਪਰਸੋਂ ਤੋਂ 1 April 2025 ਤੋਂ 31 ਤਿੰਨ 26 ਤੱਕ ਦੇ ਜਿਹੜੇ ਅਸੀਂ ਨਵੇਂ ਟੈਰਫ ਰੇਟ ਜਿਹੜੇ ਨੇ ਉਹ ਰਿਵਾਈਜ਼ ਕੀਤੇ ਨੇ ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਟੈਰਫ ਰੇਟ ਜਿਹੜੇ ਨੇ ਪੰਜਾਬ ਦੇ ਵਿੱਚ ਉਹ ਘਟੇ ਨੇ ਕਿਉਂਕਿ ਬਿਜਲੀ ਵਿਭਾਗ ਜਿਹੜਾ ਇਹ ਮੁਨਾਫੇ ਦੇ ਵਿੱਚ ਗਿਆ ਪਿਛਲੇ ਸਮੇਂ ਦੇ ਵਿੱਚ ਇਸ ਕਰਕੇ ਟੈਰ ਫਰੇਟ ਜਿਹੜੇ ਨੇ ਉਹ ਘਟੇ ਨੇ ਔਰ ਕਿਸੇ ਤਰ੍ਹਾਂ ਦੇ ਅਸੀਂ ਕੋਈ ਵੀ ਫਿਕਸਡ ਚਾਰਜ ਜਿਹੜੇ ਨੇ ਉਹ ਬਿਜਲੀ ਵਿਭਾਗ ਦੇ ਵਿੱਚ ਕਿਸੇ ਵੀ ਕੈਟਾਗਰੀ ਵਾਸਤੇ ਸਾਡੇ ਕੋਲ ਕਾਫੀ ਕੈਟਾਗਰੀਜ਼ ਨੇ ਜਿਵੇਂ ਡੋਮੈਸਟਿਕ ਨੇ ਨਾਨ ਰੈਜ਼ੀਡੈਂਸ਼ੀਅਲ ਨੇ ਥੈਨ ਸਾਡੇ ਕੋਲ ਇੰਡਸਟਰੀਅਲ ਨੇ ਇਸ ਤਰ੍ਹਾਂ ਦੇ ਸਾਡੇ ਕੋਲ ਕਈ ਦਗ ਭਾਗ 1 ਕਰੋੜ ਤੋਂ ਵੱਧ ਸਾਡੇ ਕੋਲ ਕੰਜ਼ਿਊਮਰ ਨੇ ਸੋ ਉਹਨਾਂ ਦੇ ਵਿੱਚ ਕਿਸੇ ਵੀ ਕੈਟਾਗਰੀ ਦੇ ਅਸੀਂ ਕੋਈ ਵੀ ਫਿਕਸਡ ਚਾਰਜ ਜਿਹੜੇ ਨੇ ਉਹ ਨਹੀਂ ਵਧਾਏ ਐਂਡ ਜਿਹੜੇ ਤਿੰਨ ਸਲੈਬ ਹੁੰਦੇ ਸੀਗੇ ਡੋਮੈਸਟਿਕ ਸਪਲਾਈ ਦੇ ਵਿੱਚ ਰੈ residen tial ਤੇ ਨਾਨ ਰੈ residen tial ਦੇ ਵਿੱਚ ਉਹ ਸਲੈਬ ਤਾਂ ਅਸੀਂ ਜਿਹੜੇ ਨੇ ਉਹ ਦੋ ਕਰ ਦਿੱਤੇ ਨੇ ਔਰ ਇਹਦੇ ਵਾਸਤੇ ਆ ਜਿਹੜੇ ਬਿੱਲ ਨੇ ਉਹ ਕੰਜ਼ਿਊਮਰ ਫ੍ਰੈਂਡਲੀ ਜਿਹੜੇ ਆ ਉਹ ਹੋ ਜਾਣ ਆ ਜਦੋਂ ਆਪਾਂ ਹੁਣ ਥੋੜਾ ਜਨਾ ਐਗਜ਼ਾਮਪਲ ਨਾਲ ਤੁਹਾਨੂੰ ਦੱਸੂਗਾ ਕਿ ਜਿਹੜੇ ਸਾਡੇ ਡੋਮੈਸਟਿਕ ਕੰਜ਼ਿਊਮਰ ਨੇ ਘਰੇਲੂ ਖਪਤਕਾਰ ਨੇ ਜਿਹੜੇ ਉਹਨਾਂ ਦੇ 300 ਯੂਨਟ ਤੱਕ ਜਿਹੜੇ ਪਹਿਲਾਂ ਉਹਨਾਂ ਦੇ ਬਿੱਲ ਸੀਗੇ 300 ਯੂਨਟ ਮੈਂ ਬਿੱਲ ਦੀ ਇਸ ਕਰਕੇ ਗੱਲ ਕਰ ਰਿਹਾ ਕਿ ਜੇ ਆਪਾਂ ਐਵਰੇਜ ਉਹਦਾ ਬਿੱਲ ਬਣਾਈਏ ਤਾਂ ਉਹਦੇ ਵਿੱਚ 160 ਰੁਪਏ ਜਿਹੜੇ ਨੇ ਪ੍ਰਤੀ ਮਹੀਨਾ ਬਿੱਲ ਘਟਣਗੇ ਔਰ ਇਹ 2 ਕਿਲੋਵਾਟ ਤੱਕ ਆ ਜੀ ਤੇ ਇਸ ਤੋਂ ਬਾਅਦ 2 ਤੋਂ 7 ਕਿਲੋਵਾਟ ਤੱਕ ਸਾਡੇ ਜਿਹੜੇ ਨੇ ਉਹ 90 ਰੁਪਏ ਪ੍ਰਤੀ ਮਹੀਨਾ ਬਿੱਲ ਘਟਣਗੇ ਔਰ 7 ਕਿਲੋਵਾਟ ਤੋਂ ਜ਼ਿਆਦਾ ਜਿੰਨਾ ਦਾ ਲੋਡ ਆ ਉਹਨਾਂ ਦਾ 32 ਰੁਪਏ ਪ੍ਰਤੀ ਮਹੀਨਾ ਟੈਰਫ ਜਿਹੜਾ ਆ ਉਹ ਕਟਾਊਗਾ ਪਰ ਕਿਉਂਕਿ ਸਾਡੇ ਕੋਲ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 600 ਯੂਨਟ ਜਿਹੜੀ ਆ ਬਿਜਲੀ ਉਹ ਫ੍ਰੀ ਦਿੱਤੀ ਹੋਈ ਆ ਸੋ 600 ਯੂਨਟ ਤੋਂ ਅਬਾਦੀ ਮੈਂ ਥੋੜਾ ਜਿਹਾ ਕੰਪੈਰੀਜ਼ਰ ਕਰਕੇ ਦੱਸੂਗਾ ਕਿ ਜੇ ਮਾਰਚ 2025 ਦੇ ਵਿੱਚ ਕਿਸੇ ਖਪਤਕਾਰ ਨੇ 700 ਯੂਨਟ ਉਦਾਹਰਨ ਦੇ ਤੌਰ ਤੇ 700 ਯੂਨਟ ਦੀ ਖਪਤ ਹੋਈ ਹੈ ਤੇ ਉਹਨਾਂ ਦਾ ਬਿੱਲ ਬਣਦਾ ਜੀ 5000 ਤੇ 436 ਰੁਪਏ ਔਰ April ਦੇ ਵਿੱਚ ਜਿਹੜਾ ਬਿੱਲ ਆਊਗਾ ਉਸੇ ਹੀ 700 ਯੂਨਟ ਦਾ ਉਹ ਆਏਗਾ ਜੀ 5000 ਤੇ 50 ਰੁਪਏ ਲਗਭਗ 386 ਰੁਪਏ ਜਿਹੜਾ ਪਰ ਮੰਥ ਇਹਦੇ ਉੱਤੇ ਫਾਇਦਾ ਹੋਏਗਾ ਔਰ ਜਿਵੇਂ ਜਿਵੇਂ ਵੀ ਬਿੱਲ ਯੂਨਟ ਕੰਜ਼ਮਪਸ਼ਨ ਚੱਲੀ ਹੁੰਦੀ ਜਾਏਗੀ ਉਸੇ ਅਧਾਰ 'ਤੇ ਮਨਾਟਾ ਜਿਹੜਾ ਆ ਉਹ ਬਣਦਾ ਜਾਏਗਾ ਇਸ ਤੋਂ ਇਲਾਵਾ ਜਿਹੜੇ ਸਾਡੇ ਦਿਖਾ ਗਏ ਜੀ ਕਮਰਸ਼ੀਅਲ ਕਮਰਸ਼ੀਅਲ ਕਨੈਕਸ਼ਨ ਉਹਨਾਂ ਦੇ ਉੱਤੇ ਵੀ ਅਸੀਂ ਜਿਹੜੇ ਆ ਉਹ 2 ਪੈਸਾ ਪ੍ਰਤੀ ਯੂਨਿਟ ਬਿਜਲੀ ਦੇ ਰੇਟ ਘਟਾਏ ਨੇ ਔਰ 500 ਯੂਨਿਟ ਤੱਕ ਇਹ ਜਿਹੜੇ ਆ ਇਹ ਸੂਤ ਦਿੱਤੀ ਗਈ ਆ ਔਰ ਜਿਨ੍ਹਾਂ ਦਾ 500 ਯੂਨਿਟ ਤੱਕ ਜਿਨ੍ਹਾਂ ਦੀ ਕੰਜ਼ਮਪਸ਼ਨ ਕਮਰਸ਼ੀਅਲ ਦੀ ਉਹਨਾਂ ਦੇ ਵੀ ਬਿੱਲ ਜਿਹੜੇ ਆ ਉਹ ਘਟਣਗੇ ਫਿਰ ਸੇਮ ਐਗਜ਼ਾਮਪਲ ਤੇ ਜੇ ਕਮਰਸ਼ੀਅਲ ਕਨੈਕਸ਼ਨ ਦੇ ਵਿੱਚ ਮਾਰਚ 2025 ਦੇ ਵਿੱਚ ਬਿੱਲ ਆਇਆ ਜੀ ਮੰਨ ਲਓ ਬਿੱਲ ਆਉਂਦਾ ਸੀਗਾ ਜੀ 4425 ਰੁਪਏ ਐਂਡ ਹੁਣ April 25 ਦੇ ਵਿੱਚ ਬਿੱਲ ਆਏਗਾ 4200 ਤੇ 88 ਰੁਪਏ 100 ਤੇ 37 ਰੁਪਏ ਪਰ ਮੰਥ ਜਿਹੜਾ ਆ ਉਹਨਾਂ ਨੂੰ ਫਾਇਦਾ ਹੋਏਗਾ ਇਸੇ ਤਰ੍ਹਾਂ ਹੀ ਅਸੀਂ ਜਿਹੜੀ ਸਾਡੀ ਇੰਡਸਟਰੀ ਹੈ ਉਹਦੇ ਵਾਸਤੇ ਵੀ ਅਸੀਂ ਫਿਕਸਡ ਚਾਰਜ ਜਿਹੜੇ ਨੇ ਘਟਾਉਂਦੇ ਨੇ ਜਿਨ੍ਹਾਂ ਦਾ 100 ਤੋਂ 1000 ਕੇਵੀਏ ਤੱਕ ਦਾ ਕਨੈਕਸ਼ਨ ਸੀਗਾ ਉੱਥੇ ਅਸੀਂ ਫਿਕਸਡ ਚਾਰਜ ਜਿਹੜੇ ਨੇ ਉਹ 10 ਰੁਪਏ ਪਰ ਕਿਲੋਵਾਰਟ कटाਏ ਨੇ ਮੀਨਜ਼ ਜੇ ਕਿਸੇ ਦਾ 10000 ਕਿਲੋਵਾਰਟ ਦਾ ਕਨੈਕਸ਼ਨ ਆ ਤੇ ਉਹਨੂੰ 10000 ਰੁਪਏ ਮਹੀਨੇ ਦਾ ਜਿਹੜਾ ਉਹ ਫਾਇਦਾ ਹੋ ਗਿਆ ਇਸੇ ਤਰ੍ਹਾਂ ਹੀ 2500 ਕਿਲੋਵਾਰਟ ਤੋਂ ਉਬਾਬ ਜਿਹੜੇ ਕਨੈਕਸ਼ਨ ਨੇ ਉੱਤੇ ਅਸੀਂ 40 ਰੁਪਏ ਜਿਹੜੇ ਫਿਕਸਡ ਚਾਰजेस ਨੇ ਉਹ ਕਟਾਏ ਸੋ ਅਸੀਂ ਮੈਂ ਤੁਹਾਨੂੰ ਪਹਿਲਾਂ ਹੀ ਜਿਵੇਂ ਦੱਸੂ ਤਾਂ ਕਿ ਪੰਜਾਬ ਸਰਕਾਰ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਆ ਅਸੀਂ ਸ਼ੁਰੂ ਤੋਂ ਹੀ ਇਸ ਗੱਲ ਦੇ ਹੱਕ ਦੇ ਵਿੱਚ ਸੀਗੇ ਸਾਡੀ ਪਾਲਿਸੀ ਵੀ ਇਹ ਸੀਗੀ ਬਿਜਲੀ ਫਰੀ ਦੇਣ ਦੀ ਐਜੂਕੇਸ਼ਨ ਠੀਕ ਕਰਨ ਦੀ ਐਜੂਕੇਸ਼ਨ ਮਿਆਰੀ ਸਿੱਖਿਆ ਦੇਣ ਦੀ ਹੈਲਥ ਫਰੀ ਦੇਣ ਦੀ ਸੋ ਇਸ ਵਾਰੀ ਤੁਸੀਂ ਬਜਟ ਦੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਦੇਖੀਆਂ ਹੋਣਗੀਆਂ ਕਿ ਅਸੀਂ ਸਾਰਾ ਲੋਕਪੱਖੀ ਬਜਟ ਜਿਹੜਾ ਆ ਉਹ ਪੇਸ਼ ਕੀਤਾ ਗਿਆ ਪੇਸ਼ ਕੀਤਾ ਸੋ ਅੱਜ ਮੈਂ ਪੰਜਾਬ ਦੀ ਸਮੂਹ ਲੋਕਾਂ ਨੂੰ ਮੈਂ ਦੱਸ ਹੀ ਦੇਣਾ ਚਾਹੁੰਗਾ ਕਿ ਬਿਜਲੀ ਬੋਰਡ ਨੇ ਜੋ ਬਿਜਲੀ ਵਿਭਾਗ ਨੇ ਪਿਛਲੇ ਸਾਲਾਂ ਦੇ ਵਿੱਚ ਕੰਮ ਕੀਤੇ ਨੇ ਉਹਦੇ ਨਾਲ ਜੋ ਫਾਇਦਾ ਹੋਇਆ ਉਹ ਅੱਜ ਖੁਸ਼ੀ ਹੋ ਰਹੀ ਆ ਕਿ ਉਹ ਸਾਰੇ ਕੰਜ਼ਿਊਮਰ ਦੇ ਤੇ ਅਸੀਂ ਕੰਜ਼ਿਊਮਰਸ ਨੂੰ ਉਹ ਫਾਇਦਾ ਜਿਹੜਾ ਆ ਉਹ ਦੇ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਇਹ ਵੀ ਕਹੂੰਗਾ ਕਿ ਹੁਣ ਪੈਡੀ ਸੀਜ਼ਨ ਜਿਹੜਾ ਸ਼ੁਰੂ ਹੋਣ ਵਾਲਾ ਹੈ ਨਾ ਤੇ ਪਿਛਲੇ 3 ਸਾਲ ਬਿਜਲੀ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਆਉਣ ਦਿੱਤੀ ਆ ਅਨ ਇੰਟਰਰਕਟਿਡ ਬਿਜਲੀ ਜਿਹੜੀ ਆ ਉਹ ਮਿਲਦੀ ਰਹੀ ਆ ਹੁਣ ਵੀ ਨੈਕਸਟ ਜਿਹੜਾ ਸੈਸ਼ਨ ਆ ਉਹਦੇ ਵਿੱਚ ਅਨ ਇਨਟਰਪਟਡ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਜਾਰੀ ਰਹੂਗੀ ਸੋ ਪੰਜਾਬ ਦੇ ਵਿੱਚ ਅਸੀਂ ਹੋਰ ਵੀ ਜਿਹੜਾ ਸਾਹਮਣੇ ਬਾਕੀ ਡਿਪਾਰਟਮੈਂਟਸ ਦੇ ਵੀ ਉਹ ਵੀ ਬੜੀ ਸਪੀਡ ਦੇ ਨਾਲ ਚੱਲ ਰਹੇ ਨੇ ਔਰ ਮੈਂ ਤੇ ਕਹੂੰਗਾ 3 ਸਾਲ ਅਸੀਂ ਪਲਾਨਾਂ ਪੂਰੀ ਕੀਤੀ ਆ ਪਲਾਨਿੰਗ ਵੀ ਕੀਤੀ ਆ ਕੰਮ ਵੀ ਕੀਤੇ ਨੇ ਹੁਣ 2 ਸਾਲ ਜਿਹੜੇ ਆ ਇਹ ਪੰਜਾਬ ਦੇ ਵਿੱਚ ਰੌਕ ਦੀ ਸਪੀਡ ਦੇ ਨਾਲ ਜਿਹੜੇ ਆ ਕੰਮ ਹੋਣਗੇ ਔਰ ਜਿਹੜੇ ਕੰਮ ਕੋਸ ਸਮੇਂ ਤੋਂ ਕੁਝ ਕੁ ਕਾਰਨਾ ਕਰਕੇ ਕਿਉਂਕਿ ਕਈ ਵਾਰੀ ਕਈ ਅਦਾਜ਼ਾਂ ਦੀ ਕੋਈ ਖੇਚ ਹੁੰਦੀ ਆ ਕੋਈ ਮੁਸ਼ਕਲ ਪੈ ਜਾਂਦੀ ਆ ਸੋ ਅਸੀਂ ਹੌਲੀ ਹੌਲੀ ਸਾਰੀਆਂ ਜਿਹੜੀਆਂ ਆਬਸਟਿਕਲਸ ਨੇ ਰੁਕਾਵਟਾਂ ਨੇ ਉਹਨਾਂ ਨੂੰ ਰਿਮੂਵ ਕਰ ਰਹੇ ਆਂ ਔਰ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਵੀ ਕਰਨ ਜਾ ਰਹੇ ਆਂ ਇਸ ਵਾਰੀ ਬਜਟ ਦੇ ਵਿੱਚ ਵੀ ਪ੍ਰੋਵੀਜ਼ਨ ਜਿਹੜੀ ਆ ਉਹ ਕੀਤੀ ਗਈ ਆ ਜਿਹੜੇ ਸਾਡੇ ਐਂਟੀ ਡਰੋਨ ਟੈਕਨੋਲੋਜੀ ਨੂੰ ਅਪਣਾਉਣ ਦੀ ਸੋ ਮੈਂ ਅੱਜ ਖਾਸ ਤੌਰ ਤੇ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਪੰਜਾਬ ਦੀ ਜਨਤਾ ਨੂੰ ਵਧਾਈ ਦੇਣਾ ਚਾਹਨਾ ਹੈ ਕਿ ਬਿਜਲੀ ਵਿਭਾਗ ਦਾ ਜਿਹੜਾ ਬੋਝ ਜਿਹੜਾ ਲੰਬੇ ਸਮੇਂ ਤੋਂ ਲੋਕ ਸਮਝਦੇ ਸੀਗੇ ਕਿ ਬਿਜਲੀ ਬਿੱਲਾਂ ਦਾ ਸਾਡੇ ਉੱਤੇ ਬਹੁਤ ਬੋਝ ਪੈਂਦਾ ਹੈ ਬڑے-ਬڑے ਭਾਰੀ ਬਿੱਲ ਆਉਂਦੇ ਨੇ ਪੰਜਾ 90% ਤੇ ਵੈਸੇ ਹੀ ਜ਼ੀਰੋ ਨੇ ਔਰ ਬਾਕੀ ਜਿਨ੍ਹਾਂ ਦੇ ਬਿੱਲ ਆਉਂਦੇ ਸੀਗੇ ਉਹਨਾਂ ਦੇ ਵਿੱਚ ਵੀ ਭਾਰੀ ਕਟੌਤੀ ਜਿਹੜੀ ਆ ਉਹ ਕਰਕੇ ਆ ਮਾਨ ਸਰਕਾਰ ਜਿਹੜੀ ਆ ਉਹ ਤੁਹਾਡੇ ਵਿੱਚ ਆ ਸੋ ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪੰਜਾਬ ਦੇ ਲੋਕਾਂ ਨੂੰ ਖੂਬ ਮੁਬਾਰਕ ਅਜ ਸੋਲਰ ਊਰਜਾ ਵਾਸਤੇ ਕੁਸ਼ਾਸ ਕਰ ਰਹੇ ਤੇਰੇ ਆਪਣਾ ਸਕੂਲ ਲੱਗ ਆ ਦੇਖੋ ਅਸੀਂ ਕਾਫੀ ਜਿਹੜੇ ਗਵਰਨਮੈਂਟ ਬਿਲਡਿੰਗਸ ਨੇ ਉਹਨਾਂ ਦੇ ਉੱਤੇ ਵੀ ਸੋਲਰ ਜਿਹੜੀ ਆ એનર્ਜੀ ਸੋਲਰ એનર્ਜੀ ਵੈਸੇ ਵੀ ਗਰੀਨ એનર્ਜੀ ਆ ਸੋ ਸਾਡੇ ਪੰਜਾਬ ਦੇ ਵਿੱਚ ਕਾਫੀ ਸਕੋਪ ਵੀ ਆ ਸੋ ਅਸੀਂ ਉਹਦੇ ਵਾਸਤੇ ਸਾਡਾ ਰਿਨਿਊਏਬਲ ਰਿਸੋਰਸਸ ਡਿਪਾਰਟਮੈਂਟ ਜਿਹੜਾ ਉਹ ਕਾਫੀ ਕੁਝ ਕਰ ਰਿਹਾ ਅਸੀਂ ਕਾਫੀ ਰਾਹ ਦਿੱਤੀ ਕਿਉਂਕਿ ਉਹਨਾਂ ਨੂੰ ਫਿਕਸ ਚਾਰजेस ਕਰਦੇ ਮਹੀਨੇ ਦੇ ਨਹੀਂ ਦੇਖੋ ਜਿਹੜੇ ਵੀ ਸੋਲਰ ਤੋਂ ਅਸੀਂ ਯੂਜ਼ ਕਰਦੇ ਆ ਜਿੰਨੀ ਬੱਤੀ ਉਹਨਾਂ ਨੇ ਇਲੈਕਟ੍ਰਿਸਿਟੀ ਜਨਰੇਟ ਕੀਤੀ ਆ ਔਰ ਜਿੰਨੀ ਉਹਨਾਂ ਨੇ ਕੰਜ਼ੂਮ ਕੀਤੀ ਆ ਉਹਨਾਂ ਦਾ ਅਸੀਂ ਇੱਕ ਨੈਟ ਮੀਟਰਿੰਗ ਜਿਹੜੀ ਆ ਉਹ ਕਰਦੇ ਆ ਔਰ ਉਹਦੇ ਵਿੱਚ ਪੰਜਾਬ ਜਿਹੜਾ ਸੂਰਜੀ ਊਰਜਾ ਦੇ ਵਿੱਚ ਜਿਹੜਾ ਆ ਉਹ ਕਾਫੀ ਤੇੰਪਰ ਇਹ ਜਿਹੜਾ ਤਰੱਕੀ ਕਰ ਰਿਹਾ ਹੈ ਸਰ ਜੀ ਕਿੰਨੇ ਕੁ ਮੁਨਾਫੇ ਚ ਜਾ ਰਿਹਾ ਹੈ ਕਿ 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 ਜਾ ਰਿਹਾ ਹੈ ਕਿ ਬਾਕੀ ਦਾ ਹੈ ਦਾਫੇ ਕਿ ਪਾ ਜਾ ਰਿਹਾ ਪਤਾ ਦੂਜੇ ਨਾਲ ਮੁਨਾਫੇ ਦੇ ਸੰਖਿਆ ਦਾ ਦੇਖੋ ਮੈਂ ਤੁਹਾਡੇ ਸਾਹਮਣੇ ਡਾਟਾ ਨੂੰ ਨਹੀਂ ਪੇਸ ਕੀਤਾ ਕਿਉਂਕਿ ਇਹ ਜਿਹੜਾ 311.5 ਕਰੋੜ ਜਿਹੜਾ ਆ ਉਹਦੇ ਅਸੀਂ ਸਾਡਾ ਇੱਥੇ ਚ ਮੁਨਾਫੇ ਦਾ ਅਨੁਮਾਨ ਹੈ ਇਸੇ ਕਰਕੇ ਅਸੀਂ ਨੈਕਸਟ ਫਾਈਨੈਂਸ਼ੀਅਲ ਈਅਰ ਵਾਸਤੇ ਬਿਜਲੀ ਦੇ ਟੈਰਫ ਰੇਟ ਜਿਹੜੇ ਨੇ ਉਹ ਘਟਾਏ ਨੇ ਕਿਉਂਕਿ ਦੇਖੋ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੀ ਸਾਡੀ ਪੀਐਸਪੀਸੀਐਲ ਆ ਇਹ ਇੱਕ ਕਾਰਪੋਰੇਸ਼ਨ ਆ ਪਬਲਿਕ ਕਾਰਪੋਰੇਸ਼ਨ ਆ ਇਹਦੇ ਵਿੱਚ ਜੇ ਫਾਇਦਾ ਹੋਊਗਾ ਤੇ ਫਾਇਦਾ ਵੀ ਲੋਕਾਂ ਕੋਲ ਸਿੱਤਾ ਜਾਣਾ ਜੇ ਦਾ ਨੁਕਸਾਨ ਹੋਊਗਾ ਤੇ ਇਹਦੀ ਪਰਭਾਈ ਵੀ ਫਿਰ ਲੋਕਾਂ ਦੇ ਉੱਤੇ ਬਿਜਲੀ ਦਾ ਬਿੱਲ ਜਿਹੜੇ ਨੇ ਉਹਨਾਂ ਦਾ ਬੋਝ ਵਧਾ ਕੇ ਕੀਤੀ ਜਾਣੀ ਸੋ ਜੇ ਅਸੀਂ ਟੈਰਫ ਰੇਟ ਅੱਜ ਘਟਾ ਰਹੇ ਹਾਂ ਜੇ ਅੱਜ ਟੈਰਫ ਰੇਟ ਦੇ ਵਿੱਚ ਹਰ ਕੈਟਾਗਰੀ ਦੇ ਟੈਰਫ ਰੇਟ ਦੇ ਵਿੱਚ ਕਮੀ ਆ ਰਹੀ ਆ ਤੇ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡਾ ਸਬੂਤ ਆ ਕਿ ਬਿਜਲੀ ਵਿਭਾਗ ਜਿਹੜਾ ਇਹ ਸਰਪਲਸ ਦੇ ਵਿੱਚ ਜਾ ਰਿਹਾ ਸਰ ਕਈ ਜਗ੍ਹਾ ਤੇ ਬਿਜਲੀ ਬੋਰਡ ਦੀਆਂ ਆਪਣੀਆਂ ਬਿਲਡਿੰਗਾਂ ਜਿਹੜੀਆਂ ਕਿ ਪੂਰੀਆਂ ਆਪ ਕੋਲੋਂ ਹੁੰਨ ਜਾਂਦੇ ਐ ਹਸਤਾਵਾਂ ਵਰਗੇ ਜਿਹੜੇ ਕਿਰਾਏ ਦੇ ਇਹ ਦਫਤਰ ਚੱਲਦੇ ਆ ਜਿਹਦੇ ਵਾਸਤੇ ਇਹਨਾਂ ਬਿਲਡਿੰਗਾਂ ਸਮੇਂ ਸਿਰ ਬੇਲ ਹੋਣ ਜਾਂ ਬਣਦੇ ਦੇਖੋ ਦੇਖੋ ਅਸੀਂ ਜਿਹੜੀਆਂ ਬਿਲਡਿੰਗਸ ਨੇ ਸਾਡੀਆਂ ਅ ਸਮੇ ਸਮੇ ਤੇ ਜਿੱਥੇ ਲੋਡ ਹੁੰਦੀ ਆ ਅਸੀਂ ਉਹਨੂੰ ਜਿਹੜਾ ਰੈਨੋਵੇਟ ਕਰਦੇ ਰਹਿੰਨੇ ਆ ਔਰ ਕਾਫੀ ਸਾਡੀਆਂ ਬਿਲਡਿੰਗ ਜਿਹੜੀਆਂ ਨੇ ਉਹ ਸਾਡੇ ਸਰਕਾਰੀ ਅਦਾਰਿਆਂ ਦੇ ਵਿੱਚ ਸੋ ਜਿੱਥੇ ਵੀ ਕਿਤੇ ਲੋਡ ਪੈਂਦੀ ਆ ਉਹਨਾਂ ਨੂੰ ਅਸੀਂ ਰੈਨੋਵੇਟ ਕਰਦੇ ਆ ਸਾਡੀ ਮਾਰਕ ਬਣੀ ਪਿੰਡ ਮੀਟਿੰਗ ਨੂੰ ਲੈ ਕੇ ਵੀ ਤਕਨੀਕੀ ਵਿਕਾਸ ਦੀ ਯੋਜਨਾ ਹੈ ਕਿ ਜਿਹੜੇ ਨਵੇਂ ਉਹ ਨਵੇਂ ਮੀਟਰ ਲੱਗਣਗੇ ਫ੍ਰੀ ਪੇਡ ਲੱਗਣਗੇ ਦੇਖੋ ਪੰਜਾਬ ਦੇ ਵਿੱਚ ਹੈ ਤੀ ਪੰਜਾਬ ਦੇ ਵਿੱਚ ਹੈ ਤੀ ਨੂੰ ਨਹੀਂ ਦੇਖੋ ਪ੍ਰੀ ਪੇਡ ਮੀਟਰਸ ਦੀ ਐ ਸੱਚ ਸਾਡੇ ਕੋਈ ਵੀ ਅਸੀਂ ਸਾਡੇ ਕੋਲ ਪਰ ਵੀ ਬਹੁਤ ਸਾਰੀ ਸਟੇਟਾਂ ਚ ਲੱਗ ਰਹੇ ਨੇ ਪ੍ਰੀ ਪੇਡ ਮੀਟਰ ਕੇਂਦਰ ਤੇ ਵੀ ਕੀ ਹੈ ਪਰਸਾ ਕਿਤੇ ਕਿਨ ਲਾਇਆ ਜਾ ਦੇਖੋ ਅਸੀਂ ਜਿਹੜੇ ਆ ਪ੍ਰੀ ਪੇਡ ਮੀਟਰਸ ਦੇ ਉੱਤੇ ਨਹੀਂ ਜਾ ਰਹੇ ਅਸੀਂ ਕੋਈ ਇਹੋ ਜੀ ਸਾਡੀ ਸਰਕਾਰ ਦੀ ਪਾਲਿਸੀ ਨਹੀਂ ਆ ਕਿ ਅਸੀਂ ਪਹਿਲਾਂ ਉਹ ਜਿਹੜੇ ਆ ਉਹ ਉੱਤੇ ਵਿੱਚ ਪੈਸੇ ਪਾਉਣ ਫਿਰ ਉਹ ਬੱਤੀ ਆਊਗੀ ਸੋ ਸਾਡੀ ਕੋਈ ਇਹੋ ਜੀ ਪ੍ਰੀਪੇਡ ਮੀਟਰਸ ਨੂੰ ਲੈ ਕੇ ਪੰਜਾਬ ਸਰਕਾਰ ਦੀ ਕੋਈ ਕੇਂਦਰ ਵੱਲ ਜ਼ੋਰ ਪਾ ਰਿਹਾ ਦੇਖੋ ਕਈ ਵਾਰੀ ਪਾਲਿਸਿਸ ਬਣਦੀਆਂ ਨੇ ਅਸੀਂ ਜੋ ਸੈਂਟਰ ਦੀਆਂ ਪਾਲਿਸਿਸ ਹੁੰਦੀਆਂ ਨੇ ਕਿਉਂਕਿ ਪਾਵਰ ਡਿਪਾਰਟਮੈਂਟ ਵੈਸੇ ਵੀ ਕਨਫਰੈਂਸ ਲਿਸਟ ਦੇ ਵਿੱਚ ਆ ਸੋ ਸਾਡੀਆਂ ਮੀਟਿੰਗਸ ਵੀ ਚੱਲਦੀਆਂ ਰਹਿੰਦੀਆਂ ਨੇ ਬਾਕੀ ਜਿਹੜੀਆਂ ਸਟੇਟਸ ਨੇ ਯੂਨੀਅਨ ਟੈਰੀਟਰੀਜ਼ ਨੇ ਉਹਨਾਂ ਦੇ ਨਾਲ ਵੀ ਸਾਡੀਆਂ ਮੀਟਿੰਗ ਚੱਲਦੀਆਂ ਨੇ ਔਰ ਅਸੀਂ ਆਪਣੀ ਸਮੱਸਿਆ ਜਿਹੜੀ ਉੱਥੇ ਹੁੰਦੀ ਆ ਹਰ ਇੱਕ ਰੀਜ਼ਨ ਦੀ ਹਰ ਇੱਕ ਖਿੱਤੇ ਦੀ ਆਪਦੀ ਆਫਿਸ ਮਸਿਆ ਹੁੰਦੀ ਆ ਜਾ ਪੈਸੇ ਵੀ ਬਾਰਡਰ ਸਟੇਟ ਆ ਅਫਸਰਾਂ ਲੋਕਾਂ ਦਾ ਟੋਕਰ ਵੀ ਦਾ ਦੇਖੋ ਲੋਕਾਂ ਨੂੰ ਜੇਕਰ ਹੁਣ ਆਪਾਂ ਤੁਸੀਂ ਬਿਜਲੀ ਦੇ ਖੇਤਰ ਦੇ ਵਿੱਚ ਪੁੱਛ ਰਹੇ ਹੋ ਕਿ ਸਾਰੀ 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 ਦੇਖੋ ਅਸੀਂ 881 ਸਾਡੇ ਮੋਹੱਲਾ ਕਲਿਨਿਕ ਜਿਹੜੇ ਨੇ ਆਮ ਆਦਮੀ ਕਲਿਨਿਕ ਪੰਜਾਬ ਦੇ ਵਿੱਚ ਬਣੇ ਪਰ ਤੁਸੀਂ ਇੱਕ ਗੱਲ ਸੁਣ ਕੇ ਹੈਰਾਨ ਹੋਵੋਗੇ ਮੇਰੇ ਹਲਕੇ ਜੰਡਿਆਲਾ ਗੁਰੂ ਦੇ ਵਿੱਚ ਜਿਹੜਾ ਮੋਹੱਲਾ ਕਲੀਨਿਕ ਬਣਿਆ ਆ ਆ 26 27 ਤੱਕ ਦੀ ਮੈਂ ਇਨਫਾਰਮੇਸ਼ਨ ਲਈ ਸੀ ਕਿ 27 ਦੇਸ ਮੰ 27 ਮਾਰਚ ਤੱਕ ਦੀ ਤੇ ਲਗਭਗ 3200 ਜਿਹੜੇ ਲੋਕ ਸੀਗੇ ਉਹ ਇੱਕ ਹੀ ਮੋਹੱਲੇ ਕਲੀਨਿਕ ਦੇ ਵਿੱਚ ਲਾ ਕੇ ਆਪਾਂ ਇਲਾਜ ਜੜਾ ਆਉਂ ਕਰਾ ਰਹੇ ਸੀ ਸੋ ਬਹੁਤ ਵੱਡੀ ਸਹੂਲਤਾਂ ਲੋਕ ਲੋਕਾਂ ਦੇ ਟੈਸਟ ਫ੍ਰੀ ਨੇ ਲੋਕਾਂ ਨੂੰ ਦਵਾਈਆਂ ਫ੍ਰੀ ਮਿਲਦੀਆਂ ਨੇ ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲੋ ਜਾਂ ਸਾਡੇ ਜਿਹੜੇ ਸਰਕਾਰੀ ਸਕੂਲ ਨੇ ਜੰਡਿਆ拉ਗੁਰੂ ਹਲਕੇ ਦੇ ਵਿੱਚ ਮੈਂ ਥੋੜਾ ਜਿਹਾ ਇਸ ਕਰਕੇ ਦੱਸ ਰਿਹਾ ਕਿਉਂਕਿ ਓਵਰਆਲ ਇਫੈਕਟ ਤਾਂ ਪੰਜਾਬ ਦੇ ਵਿੱਚ ਹੈਗਾ ਹੀ ਆ ਸੋ ਮੈਂ ਆਪਦੇ ਹਲਕੇ ਦੇ ਵਿੱਚ ਵੀ ਵਿੱਚ ਆ ਸਾਡੇ ਇੱਕ ਹੀ ਹਲਕੇ ਦੇ ਵਿੱਚ ਇੱਕ ਹੀ ਸਕੂਲ ਜਿਹੜਾ ਉਹ ਐਕਸਕਲੂਸਿਵਲੀ ਫਾਰ ਗਰਲਸ ਸੀਗਾ ਕੁੜੀਆਂ ਵਾਸਤੇ ਸੀਗਾ ਸੋ ਅਸੀਂ ਉਸ ਸਕੂਲ ਨੂੰ ਸਕੂਲ ਆਫ ਫੈਮਿਨਸ ਬਣਾਇਆ 2022 ਦੇ ਵਿੱਚ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਹੈ ਸੋ ਮੈਂ ਉਦੋਂ ਪੁੱਛਿਆ ਜਿਲਾ ਸਿੱਖਿਆ ਅਧਿਕਾਰੀ ਨੂੰ ਕਿ ਕਿੰਨੇ ਕ ਬੱਚੇ ਨੇ ਸਾਡੇ ਜਿਹੜੇ 80% ਤੋਂ ਵੱਧ ਨੰਬਰ ਲੈ ਕੇ ਤੇ ਮੇਰੇ ਹਲਕੇ ਦੇ ਜਿਹੜੇ ਨੇ 79% ਤੋਂ ਵੱਧ ਲਏ ਨੇ ਸਰਕਾਰੀ ਸਕੂਲਾਂ ਦੇ ਪਰ ਮੈਨੂੰ ਕੋਈ ਡਾਟਾ ਪ੍ਰੋਵਾਈਡ ਨਹੀਂ ਹੋਇਆ ਕੋਈ ਬੱਚਾ ਨਹੀਂ ਸੀ ਮੈਂ ਸਕੂਲ ਵਿਜ਼ਿਟ ਕਰਨੇ ਸ਼ੁਰੂ ਕੀਤੇ ਸਾਡੇ ਕਿਉਂਕਿ ਸਾਡੀ ਜਿਹੜੀ ਪ੍ਰਾਇੋਰਟੀ ਆ ਉਹ ਸਿੱਖਿਆ ਤੇ ਸੇ ਸਿਗਾ ਸੋ ਅਸੀਂ 23 ਦੇ ਵਿੱਚ ਫਿਰ ਡਾਟਾ ਮੰਗਵਾਇਆ ਕਿ 250 ਬੱਚੇ ਜਿਨ੍ਹਾਂ ਦੇ ਵਿੱਚ ਸਰਕਾਰੀ ਸਕੂਲ ਦੇ ਬੱਚੇ ਵੀ ਸੀਗੇ ਉਹ ਵੀ 80% ਤੋਂ ਵੱਧ ਆਏ ਔਰ ਜਦੋਂ 2024 ਦੇ ਵਿੱਚ ਦੁਬਾਰਾ ਡਾਟਾ ਮੰਗਵਾਇਆ ਮੈਂ ਸਾਰੇ ਬੱਚੇ ਵੀ ਸੱਦੇ ਉਹਨਾਂ ਨੂੰ ਸਨਮਾਨਤ ਵੀ ਕੀਤਾ ਔਰ ਤੁਸੀਂ ਹੈਰਾਨ ਹੋਵੋਗੇ ਕਿ 272 ਬੱਚੇ ਜੰਡਿਆਲਾ ਗੁਰੂ ਹਲਕੇ ਦੇ 90% ਤੋਂ ਵੱਧ ਸੀਗੇ ਔਰ ਜਿਹਦੇ ਵਿੱਚ ਸਰਕਾਰੀ ਸਕੂਲਾਂ ਦੇ ਬੱਚੇ ਵੀ ਸ਼ਾਮਲ ਸੀਗੇ ਕੱਲਾ ਸਕੂਲ ਆਫ ਐਮੀਨੈਂਸ ਜੰਡਿਆਲਾ ਗੁਰੂ ਉਥੋਂ ਦੀਆਂ 32 ਬੱਚੀਆਂ ਜਿਹੜੀਆਂ ਸੀਗੀਆਂ ਉਹ 90% ਤੋਂ ਵੱਧ ਨੰਬਰ ਰਿਕੇ ਉਹਨਾਂ ਨੇ ਆਪਣਾ ਨਾਮ ਸਮਾਇਆ ਸੀ ਇਹ ਜਿਹੜੇ ਹੁਣ 31 ਮਾਰਚ ਕਰਕੇ ਨਾ ਕਈਆਂ ਗਰੀਬ ਬੰਦਿਆਂ ਦੇ ਬਿੱਲ ਨਹੀਂ ਕਰੇ ਹੋਏ ਉਹਨਾਂ ਦੇ ਮੀਟਰ ਲਾਏ ਜਾਂਦੇ ਉਹਦੇ ਵਿੱਚ ਜੇਕਰ 40 50 ਹਜ਼ਾਰ ਦਾ ਪੇਮੈਂਟ ਹੈਗੀ ਆ ਉਹ ਅਸਲ ਮੌਕੇ ਤੇ ਨਹੀਂ ਦੇ ਸਕਦੇ ਉਹਨਾਂ ਦੇ ਵਿੱਚ ਕੋਈ ਉਹਨਾਂ ਨੂੰ ਰਾਹਤ ਦਿੱਤੀ ਜਾਏਗੀ ਤੇ ਮੀਟਰ ਲਵਾ ਸਕਦੇ ਆ ਦੇਖੋ ਸਭ ਤੋਂ ਪਹਿਲਾਂ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਗਾ ਕਿ 600 ਯੂਨਿਟ ਬਿਜਲੀ ਤਾਂ ਜਿਹੜਾ ਵਾਦਾ ਸੀਗਾ ਉਹ ਇਮੀਡੀਏਟਲੀ ਪੂਰਾ ਹੋਇਆ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵਨ ਸਿੰਘ ਮਾਨ ਸਾਹਿਬ ਤੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਕ ਗਰੰਟੀ ਦੇ ਰੂਪ ਦੇ ਵਿੱਚ ਕਿਹਾ ਸੀਗਾ ਕਿ ਅਸੀਂ 600 ਯੂਨਟ ਬਿਜਲੀ ਫ੍ਰੀ ਦੇਵਾਂਗੇ ਉਹ ਦੇ ਦਿੱਤੀ ਚੱਲ ਵੀ ਰਹੀ ਨੇ 90% ਲੋਕਾਂ ਦੇ 90% ਤੋਂ ਵੱਧ ਬਿਜਲੀ ਦੇ ਬਿੱਲ ਜ਼ੀਰੋ ਨੇ ਸੋ ਸਭ ਤੋਂ ਪਹਿਲਾਂ ਤੇ ਮੈਂ ਇਹੀ ਕਹੂੰਗਾ ਕਿ ਆਪਣੀ ਜਿੰਨੀ ਤੱਕ ਆਪਾਂ ਨੂੰ ਫ੍ਰੀ ਮਿਲੀ ਆ 19 ਤੱਕ ਹੀ ਬਿਜਲੀ ਕੰਜ਼ੂਮ ਕਰੀਏ ਤਾਂ ਕਿ ਅਸੀਂ ਇਸ ਚੱਕਰ ਵਿੱਚ ਨਾ ਪਈਏ ਬਾਕੀ ਜੇ ਵੱਤ ਬਿਜਲੀ ਪਾਲੀ ਜਾਂਦੀ ਆ ਉਹਦਾ ਬਿੱਲ ਭੇਕ ਕਰਨਾ ਪਏਗਾ ਬਾਕੀ ਤੁਸੀਂ ਕਿਹਾ ਜੇ ਜਿਆਦਾ ਬਿੱਲ ਨੇ ਜਾਂ ਕੁਝ ਨਈ ਇਮੀਡੀਏਟਲੀ ਪੇ ਕੀਤਾ ਜਾ ਸਕਦਾ ਕਿ ਅਸੀਂ ਸਾਡੇ ਕੋਲ ਇਨਸਟਾਲਮੈਂਟਸ ਕਰਨ ਦੀ ਪ੍ਰੋਵੀਜ਼ਨ ਹੈਗੀ ਆ ਉਹ ਜਾ ਕੇ ਬਿਜਲੀ ਘਰ ਦੇ ਵਿੱਚ ਜਾ ਕੇ ਇਨਸਟਾਲਮੈਂਟਸ ਦੇ ਵਿੱਚ ਆਪਣਾ ਜਿਆਦਾ ਬਿੱਲ ਸੀਗਾ 40000 ਰੁਪਿਆ ਮੈਂ ਉਹਨਾਂ ਦਾ ਭੇਕ ਕਰਾ ਦਿੱਤਾ ਪਰਵਾਸੀ ਕੋ ਪਰਪੰਨਾਂ 40 ਗਾਇ ਦੇ ਵਿੱਚ ਕਿੰਨ ਪਰਿਵਾਰ ਨੇ ਜੇ ਸੋ ਜੂਨ ਤੋਂ ਤੇ ਆਲਰੇਡੀ ਚਤਾ ਜਾਏਗਾ ਜਾਏਗਾ ਪਰ ਉਹਦਾ ਫਿਰ ਵੀ ਮੀਟਰ ਜਿਹੜਾ ਸਰਕਾਰੀ ਭਾਗ ਦੇ ਉਹ ਪੈਂਦੇ ਸਪਟ ਐਕਸਿਪੀਸਿਮ ਹਾਰਾ ਕਰੀਏ ਹਾਂ ਕਿ ਕਰੋੜਾਂ ਦੇ ਹਿਸਾਬ ਨਾਲ ਪਹਿਲੀ ਕੁਝ 2 ਦਾ ਕੰਮ ਤਾਂ ਪਹਿਲਾਂ ਹੀ ਪੂਰਾ ਕੀਤਾ ਗਿਆ ਕਿ ਜਿਹੜੇ ਬਾਕੀ ਦੇ 35000 ਰੁਪਏ ਹੈਗਾ ਉਹ ਵੀ ਤੁਸੀਂ ਕਰੋ ਦੇਖੋ ਮੈਂ ਤੁਹਾਨੂੰ ਦੱਸ ਦਉਂ ਪੈਂ ਸਾਡੇ ਕੋਲ ਇਨਸਟਾਲਮੈਂਟਸ ਕਰਦੇ ਹਾਂਗੇ ਅਸੀਂ ਕੋਈ ਵੀ ਘਰ ਦੇ ਵਿੱਚ ਹਨੇਰਾ ਨਹੀਂ ਆਉਣ ਦੇ ਅਸੀਂ ਜਿਹੜੇ ਆ ਦੇਖੋ ਲੋਕਾਂ ਦੇ ਲੋਕਤੰਤਰ ਦੇ ਵਿੱਚ ਹੁੰਦਾ ਕਿ ਲੋਕਾਂ ਵਾਸਤੇ ਕੰਮ ਕੀਤੇ ਜਾਣ किसी परिवार कोई मजबूरी दो सौ उनचास कि सरकार द्वारा जीएम पी सर्टिफाइड है और हाँ एक बात ध्यान रखिएगा कि इस प्रोडक्ट को लेने के लिए एक बार में एक ही पर्सन ऑर्डर कर सकता है वो लेके आ रहे हैं बिल्कुल एक सैंपल तैयार किया गया पाँच कैप्सूल की बॉटल तैयार की गई सैंपल की जो हम ओरिजिनल देते थे छः सौ की बॉटल है सौ रुपये उसका शिपिंग चार्जेस है वो सात सौ तीस रुपये की लोग परचेज़ करते हैं आप भी परचेज़ करते होंगे यदि आप उसको बिल्कुल फ्री लेना चाहते हैं तो आपको हमारी जो वेबसाइट है उस पर जाना पड़ेगा डब्ल्यू एक प्रोडक्ट है हमारा जो बहुत ही बेहतरीन है अगर आप इसको सर्च करेंगे तो सबसे टॉप पर पंचम हल्दी जो आती है वो अपनी वैद्यवान की ही आती है आपको पता भी चलेगा कि ये कितना कॉस्टली प्रोडक्ट है जो आपकी सेहत के लिए बहुत इफेक्टिव है वो भी हम उसके अंदर 30 ग्राम का पैक जिसकी कीमत जो है दो सौ है वो भी हमने उसमें फ्री डाला एक और प्रोडक्ट हम इसमें आपको देने वाले हैं जिसकी कीमत है दो सौ और वो है कब्ज़ को मिटाने के लिए हमारे वैद्य जी ने बनाया उसका नाम दिया गया कब्ज जो की बॉटल के अंदर थर्टी ग्राम पैकिंग है और उसको दो ग्राम डेली खाना है खुँँगा। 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 क्या लगा था तुझे मेरे खिलाफ गवाही देके तू तो बच जाएगी कोई नहीं आएगा तुझे बचाने के लिए ना। वाह मेरे हीरो आते ही कर दिया गुंडों को जीरो मेरे दो तीन आदमियों को मार के खुद को तू शेर समझ रहा है अरे पूरी फौज है के लिए तो भेज अपनी फौज अब तू तू ही अरे ऐसा तो क्या खाता है यार इतनी ताकत कहाँ से लाता है मेरा भरोसे साथी एक्स प्लस गोल्ड कैप्सूल जो देता है मुझे घोड़े की जैसी चुस्ती फुर्ती और ताकत और साथ में बढ़ाता है राजा स्ट्रॉबरी पर आपका खर्चा करे कम आमदनी ज्यादा स्ट्रॉबरी पर की खास बात यह है कि भूसे के साथ जाने वाले धूल के कणों को अलग करने की भी ये क्षमता रखता है राजा स्ट्रॉबरी पर मोगा लिंक रोड तलवंडी पाई